ਲੋਕ ਸਭਾ ‘ਚ ਸੁਖਬੀਰ ਬਾਦਲ ਦੀ ਸਿਰਫ ਵੀਹ ਪ੍ਰਤੀਸ਼ਤ ਹਾਜ਼ਰੀ। ਪੰਜ ਸਾਲਾਂ ‘ਚ ਸੁਖਬੀਰ ਬਾਦਲ ਨੇ ਪੁੱਛੇ ਉਨਤਾਲੀ ਸਵਾਲ। ਸੰਨੀ ਦਿਓਲ ਨੇ ਪੰਜ ਸਾਲਾਂ ‘ਚ ਪੁੱਛੇ ਸਿਰਫ ਚਾਰ ਸਵਾਲ। ਜੀ ਹਾਂ, ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ, ਪਰ ਇਸ ਦਰਮਿਆਨ ਪੰਜਾਬ ਦੇ ਐਮਪੀਜ਼ ਦੀਆਂ ਹਾਜ਼ਰੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਜਾਣਕਾਰੀ ਮੁਤਾਬਿਕ ਲੋਕ ਸਭਾ ਵਿੱਚ ਸੁਖਬੀਰ ਬਾਦਲ ਦੀ ਸਿਰਫ ਵੀਹ ਪ੍ਰਤੀਸ਼ਤ ਹਾਜ਼ਰੀ ਹੀ ਹੈ ਅਤੇ ਪੰਜ ਸਾਲਾਂ ਦੌਰਾਨ ਸਿਰਫ ਉਨਤਾਲੀ ਸਵਾਲ ਪੁੱਛੇ ਗਏ ਨੇ। ਦੱਸ ਦਈਏ ਕਿ ਫਿਰੋਜ਼ਪੁਰ ਹਲਕੇ ਤੋਂ ਸੁਖਬੀਰ ਬਾਦਲ ਐਮਪੀ ਚੁਣੇ ਗਏ ਸੀ ਅਤੇ ਲੋਕ ਸਭਾ ਦੇ ਵਿੱਚ ਲੋਕਾਂ ਨੇ ਬੜੀਆਂ ਉਮੀਦਾਂ ਨਾਲ ਭੇਜੇ ਸੀ, ਪਰ ਹੁਣ ਜੋ ਹਾਜ਼ਰੀ ਨਿਕਲ ਕੇ ਸਾਹਮਣੇ ਆਈ ਹੈ, ਇਸ ਨੇ ਲੋਕਾਂ ਨੂੰ ਕਿਤੇ ਨਾ ਕਿਤੇ ਨਾਰਾਜ਼ ਜ਼ਰੂਰ ਕਰਨਾ ਹੈ ਤੇ ਨਿਰਾਸ਼ ਵੀ ਕਰਨਾ ਹੈ, ਕਿਉਂਕਿ ਪੰਜ ਸਾਲਾਂ ਦੇ ਦੌਰਾਨ ਸੁਖਬੀਰ ਬਾਦਲ ਨੇ ਜੋ ਜਾਣਕਾਰੀ ਹੈ ਸਿਰਫ ਉਨਤਾਲੀ ਸਵਾਲ ਹੀ ਪੁੱਛੇ ਨੇ ਅਤੇ ਵੀਹ ਪ੍ਰਤੀਸ਼ਤ ਹੀ ਹਾਜ਼ਰੀ ਰਹੀ ਹੈ। ਇੱਥੇ ਬਸ ਨਹੀਂ, ਬੀਜੇਪੀ ਦੇ ਐਮਪੀ ਸੰਨੀ ਦਿਓਲ ਨੇ ਵੀ ਸਾਰਿਆਂ ਨੂੰ ਨਿਰਾਸ਼ ਕਰਕੇ ਰੱਖ ਦਿੱਤਾ ਹੈ। ਗੁਰਦਾਸਪੁਰ ਵਾਲੇ ਕਿਤੇ ਨਾ ਕਿਤੇ ਲੱਗਦਾ ਸੰਨੀ ਦਿਓਲ ਤੋਂ ਇਹ ਗੱਲ ਸੁਣ ਕੇ ਨਾਰਾਜ਼ ਹੋ ਜਾਣਗੇ, ਕਿਉਂਕਿ ਲੋਕ ਸਭਾ ਵਿੱਚ ਪੰਜ ਸਾਲਾਂ ਦੇ ਦੌਰਾਨ ਸੰਨੀ ਦਿਓਲ ਨੇ ਸਿਰਫ ਚਾਰ ਸਵਾਲ ਹੀ ਪੁੱਛੇ ਨੇ। ਗੁਰਦਾਸਪੁਰ ਤੋਂ ਭਾਜਪਾ ਐਮਪੀ ਦੀ ਹਾਜ਼ਰੀ ਸਿਰਫ ਸਤਾਰਾਂ ਪ੍ਰਤੀਸ਼ਤ ਰਹੀ ਹੈ। ਸੋ ਗੱਲ ਹੁਣ ਹਰਸਿਮਰਤ ਕੌਰ ਬਾਦਲ ਦੀ ਕੀਤੀ ਜਾਵੇਗੀ। ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਦੇ ਵਿੱਚ ਪੰਜ ਸਾਲਾਂ ਦੌਰਾਨ ਬਿਆਸੀ ਸਵਾਲ ਪੁੱਛੇ ਨੇ। ਸੋ ਮੁਹੰਮਦ ਸਦੀਕ ਵੀ ਸੁਰਖੀਆਂ ਦਾ ਹਿੱਸਾ ਬਣੇ ਰਹੇ, ਜੋ ਕਿ ਕਾਂਗਰਸ ਵੱਲੋਂ ਜਿੱਤ ਕੇ ਲੋਕ ਸਭਾ ਪਹੁੰਚੇ। ਸੋ ਪੰਜ ਸਾਲਾਂ ਦੌਰਾਨ ਕਾਂਗਰਸੀ ਐਮਪੀ ਮੁਹੰਮਦ ਸਦੀਕ ਨੇ ਲੋਕ ਸਭਾ ਵਿੱਚ ਪੁੱਛੇ ਸਿਰਫ ਦੋ ਸਵਾਲ। ਸੋ ਹੁਣ ਦੇਖਣਾ ਹੋਵੇਗਾ ਫਰੀਦਕੋਟ ਵਾਸੀ ਅਗਲੀਆਂ ਚੋਣਾਂ ਦੇ ਵਿੱਚ ਕਿਸ ਨੂੰ ਮੈਂਡੇਟ ਦਿੰਦੇ ਨੇ। ਸੋ ਦੱਸ ਦਈਏ ਕਿ ਫਰੀਦਕੋਟ ਤੋਂ ਜਿੱਤ ਕੇ ਮੁਹੰਮਦ ਸਦੀਕ ਲੋਕ ਸਭਾ ਪਹੁੰਚੇ ਸੀ। ਜਾਣਕਾਰੀ ਮੁਤਾਬਿਕ ਉਹਨਾਂ ਨੇ ਲੋਕ ਸਭਾ ਵਿੱਚ ਸਿਰਫ ਦੋ ਹੀ ਸਵਾਲ ਪੁੱਛੇ ਨੇ। ਖੈਰ, ਹੁਣ ਪੰਜਾਬ ਦੀ ਹਵਾ ਕੀ ਕਹਿੰਦੀ ਹੈ, ਇਹ ਤਾਂ ਆਉਣ ਵਾਲੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗ ਸਕੇਗਾ।